पूरे शहरवासी का उत्साह देकर पूरे शहरवासियों का उत्साह देकर पे में बहुत ही आनंद हो रहा है जब ये बात हमारे ऊपर गुरु जी को पता चलेगी मुझे मुझे बहुत स्ट्रॉन्ग आशा है कि उन्हें भी आनंद की अनुभूति होगी भगवान की वास्ता है अनुपम नाम है बहुत ही अच्छी बात है क्योंकि अल्टीमेटली चाहे कोई भी राजनीतिक पार्टी हो या कोई राजनीतिक पार्टी ना हो कोई सामाजिक संस्था हो कोई साधारण व्यक्ति हो अल्टीमेटली सभी भगवान के दास हैं ਔਰ ਜੇ ਭਗਵਾਨ ਦੀ ਦਾਸਤਾ ਕੇ ਲਿਏ ਭਗਵਾਨ ਦੀ ਸੇਵਾ ਕਿਨੇ ਕੋਈ ਵੀ ਉਪਸਥਿਤ ਹੋਤਾ ਹੈ ਤਾਂ ਉਸਕਾ ਸਵਾਗਤ ਹੈ। ਤੁਹਾਡਾ ਆਪ니까 ਉਤਸਾਹ ਦੇ ਕੇ ਮਾਰੇ ਇਲਾਕੇ ਨੇ ਬਹੁਤ ਉਤਸਾਹ ਹੋਰ ਵੀ ਉਤਸਾਹ ਵੱਧ ਗਿਆ। ਅੱਜ ਖੁਸ਼ੀ ਦਾ ਮਕਾਮ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਸ਼੍ਰੀ ਜਨਨਾਥ ਜੀ ਦੀ ਰਾਤ ਯਾਤਰਾ ਜਿਹੜੀ ਆ ਅੱਜ ਹੋ ਕੱਢੀ ਜਾ ਰਹੀ ਆ। ਸੋ ਮੈਂ ਸਮਝਦਾ ਵੀ ਇਸ ਯਾਤਰਾ ਦੇ ਨਾਲ ਸਾਰੇ ਇਲਾਕੇ ਦਾ ਮਾਹੌਲ ਇੱਕ ਰੋਹਾਨੀਅਤ ਦੇ ਨਾਲ ਰੰਗਿਆ ਜਾਊਗਾ। ਔਰ ਇਹ ਜਿਹੜੀ ਯਾਤਰਾ ਹਰ ਸਾਲ ਇਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਕੀਤਾ ਜਾਂਦਾ ਔਰ ਮੈਂ ਸਾਰੇ ਆਰਗੇਨਾਈਜ਼ਰਸ ਨੂੰ ਇਲਾਕੇ ਵੱਲੋਂ ਧੰਨਵਾਦ ਕਰਦਾ ਮੁਬਾਰਕ ਦਿੰਦਾ ਕਿ ਜਿਹੜੇ ਸ਼ਹਿਰ ਦੇ ਵਿੱਚ ਜੀ ਜਨਨਾਥ ਜੀ ਦੀ ਯਾਤਰਾਤਾਂ ਨੂੰ ਚਲਾ ਕੇ ਲੋਕਾਂ ਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਨੇ ਉਹਨਾਂ ਦੀ ਸੋਚ ਦੇ ਨਾਲ ਜੋੜਦੇ ਨੇ ਔਰ ਮੈਂ ਸਮਝਦਾ ਕਿ ਜੇਸ ਵਕਤ ਰੋਹਾਨੀਅਤ ਦੀ ਗੱਲ ਹੋਵੇ ਤੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਪੋਜ਼ਿਟਿਵ ਵਾਈਬਸ ਜਿਹੜੀਆਂ ਨੇ ਉਹ ਹੁੰਦੀਆਂ ਨੇ ਇਹ ਬਹੁਤ ਚੰਗਾ ਲੱਗਦਾ ਆ ਜਿਹੜਾ ਸਾਡਾ ਸਾਰਾ ਮਾਹੌਲ ਆ ਉਹ ਬਿਲਕੁਲ ਇੱਕ ਰੋਹਾਨੀਅਤ ਦੇ ਨਾਲ ਰੰਗਿਆ ਜਾਊਗਾ ਔਰ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਪਰਮੇਸ਼ਰ ਮੌਕਾ ਦਿੰਦਾ ਇਹਸ ਯਾਤਰਾ ਦੇ ਵਿੱਚ ਨਾਲ ਚੱਲਣ ਦਾ ਸਭ ਪਰਮੇਸ਼ਰ ਕਿਰਪਾ ਕਰੇ ਮੇਰੇ ਇਲਾਕੇ ਦੇ ਉੱਪਰ ਭਗਵਾਨ ਸ੍ਰੀ ਜਗਨਨਾਥ ਜੀ ਦੀ ਅਪਾਰ ਕਿਰਪਾ ਜਿਹੜੀ ਆ ਉਹ ਬੜੀ ਰਵੇ ਮੇਰੇ ਇਲਾਕੇ ਦੇ ਲੋਕ ਖੁਸ਼ ਹੋਣ ਖੁਸ਼ਹਾਲ ਹੋਣ ਉਹਨਾਂ ਦੀ ਹਰ ਬੋਲੋ ਕਾਮਨਾ ਪੂਰੀਆ ਹੋਣ ਚੰਗੀਆਂ ਸੇਤਾ ਹੋਣ ਲੰਬੀ ਉਮਰ ਹੋਣ ਸੱਧ ਪਾਵਨ ਔਰ ਪਿਆਰ ਆਪਸੀ ਭਾਈਚਾਰਾ ਬਣਾ ਕੇ ਆਪਾਂ ਇੱਕ ਚੰਗੇ ਸਬਾਜ ਦੀ ਸਿਰਜਣਾ ਕਰੀਏ ਦੇਖੋ ਭਗਵਾਨ ਜਗਨਨਾਥ ਜੀ ਦੇ ਮੈਨੂੰ ਜਦੋਂ ਮੈਂ ਮਨਿਸਟਰ ਸੀ ਮੈਂ ਉਸ ਵੇਲੇ ਪੂਰੀ ਵੀ ਜਾ ਕੇ ਦਰਸ਼ਨ ਕਰਕੇ ਆਇਆ ਸੀ 오ਡੀਸ਼ਾ ਦੇ ਵਿੱਚ ਔਰ ਮੱਥਾ ਵੀ ਟਿਕਿਆ ਆ ਉੱਥੇ ਉਹਨਾਂ ਦੇ ਸ਼ਬਦ ਕੀਰਤਨਾਂ ਅਸੀਂ ਸੁਣਿਆ ਉੱਥੋਂ ਦੇ ਪੁਜਾਰੀ ਜਿਹੜੇ ਸੀ ਉਹਨਾਂ ਦੇ ਨਾਲ ਪੂਜਾ ਵੀ ਕੀਤੀ ਤੇ ਮਨ ਨੂੰ ਬੜਾ ਸਕੂਨ ਮਿਲਿਆ ਸੀ ਅੱਜ ਫੇਰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੇਰਾ ਰਾਚਾਤਰਾ ਜੀ ਵੀ ਜਾਣਦਾ ਸੀਗਾ ਪਰ ਉਹਨਾਂ ਦੇ ਟਾਈਮ ਦੀ ਥੋੜੀ ਜਿਹੀ ਚੇਂਜ ਹੋਣ ਕਰਕੇ ਅੱਜ ਜੇ ਅੱਜ ਜੇ ਆਪਾਂ ਆਏ ਆ ਜਿੱਥੇ ਇੱਥੇ ਜੋ ਉਹਨਾਂ ਦੇ ਉਦੇਸ਼ ਜੋ ਉਹਨਾਂ ਸਾਨੂੰ ਦਰਸਾਤਾ ਦਿਖਾਇਆ ਜੋ ਉਹਨਾਂ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਫੈਚਣ ਦਾ ਤਰੀਕਾ ਦੱਸਿਆ ਮਾਨਵਤਾ ਦੇ ਵਿੱਚ ਉਹ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ ਹੈ ਕਿ ਕੁਝ ਆਪਾਂ ਬੜੇ ਮਟੀਰੀਅਲਿਸਟਿਕ ਹੋ ਗਏ ਆ ਤੇ ਜੇ ਭਗਵਾਨ ਦੀ ਕਿਰਪਾ ਦੇ ਨਾਲ ਜਾਂ ਉਹਦੀ ਸੋਚ ਦੇ ਮੁਤਾਬਕ ਨਹੀਂ ਚੱਲਾਂਗੇ ਅਸੀਂ ਕਦੀ ਤਰੱਕੀ ਨਹੀਂ ਕਰ ਸਕਦੇ ਹਿੰਦੁਸਤਾਨ ਇਸ ਕਰਕੇ ਪਚਾ ਕੇ ਸਾਰੇ ਧਰਮਾਂ ਦੇ ਹਰਮ ਧਰਮ ਚ ਅਸੀਂ ਇੱਕ ਦੂਜੇ ਨਾਲ ਮਿਲ ਕੇ ਦਿਨ ਮਨਾਉਂਦੇ ਆਂ ਔਰ ਖਾਸ ਕਰਕੇ ਜੇ ਆਪਾਂ ਵੇਖੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਭਗਵਾਨ ਰਾਮ ਦਾ ਬਹੁਤ ਵਾਰੀ ਨਾਮ ਆਇਆ ਸਭ ਤੋਂ ਜ਼ਿਆਦਾ ਰਾਮ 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 ਸਿਮਰ ਸੁਖ ਪਾਏਗਾ ਕਿ ਰਾਮ ਨੂੰ ਸਿਮਰ ਸੁਖ ਪਾਏਗਾ ਕੋਈ ਸਾਨੂੰ ਸਾਰਿਆਂ ਨੂੰ ਇਦਾਂ ਚੱਲਣ ਦੇ ਤੇ ਔਰ ਮੈਂ ਗੁਰਦਾਸਪੁਰ ਮੌਸਿਆਂ ਮੁਬਾਰਕਵਾ ਦਿਨਾ ਕਿ ਜਿੰਨਾ ਇਹਨਾਂ ਦਾ ਦਰਸ ਜੀ ਐਮਐਲਏ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਪਹੁੰਚਣਾ ਔਰ ਮੈਂ ਪੌਣੇ ਚਾਰ ਦੇ ਨਾਲ ਕੋ ਆ ਗਿਆ ਮੈਨੇਜਮੈਂਟ ਵੱਲੋਂ ਥੋੜਾ ਰਾਜ ਯਾਤਰਾ ਲੇਟ ਹੋ ਗਈ ਅਜਰਾ ਜੀ ਮੈਂ ਵੀ ਨਾਲ ਉਹਨਾਂ ਦੀ ਯਾਤਰਾ ਕਰ ਰਹੀ ਸੀ ਨੈਕਸਟ ਟਾਈਮ ਜਿਹੜੀ ਹੈ ਕਿ ਉਹਦੇ ਥਾਵਾਂ ਗੁਰੂ ਗ੍ਰੰਥ ਸਾਹਿਬ ਨੇ ਤੇ 550 ਸਾਲ ਪਹਿਲਾਂ ਹੀ ਇੱਕ ਇੱਕ ਦੂਜੇ ਦੇ ਪੇਟ ਭਾ ਵੀ ਮਟਾ ਦਿੱਤੇ ਉਹਦੇ ਹਰ ਨੇ ਉਹਦੇ ਤੇ ਪਕਾਂ ਦੀ ਤੇ ਗੁਰੂਆਂ ਦੀ ਬਾਣੀ ਉਹਦੇ ਚ ਦਰਜ ਹੈ ਇਸ ਕਰਕੇ ਪੰਜਾਬ ਦੇ ਵਿੱਚ ਤੇ ਵੈਸੇ ਹੀ ਇੱਕ ਦੂਜੇ ਦਾ ਬਹੁਤ ਪਿਆਰ ਹੈ ਉਹਦੇ ਚ ਦੂਸਰੀ ਗੱਲ ਹੈ ਦੇਖੋ ਆ ਮੈਂ ਕਹਿੰਦਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਭਗਵਾਨ ਜਗਨਨਾਥ ਜੀ ਦੀ ਯਾਤਰਾ ਜੋ ਗੁਰਦਾਸਪੁਰ ਚ ਨਿਕਲਦੀ ਆ ਉੱਚ ਆਉਣ ਦਾ ਮੌਕਾ ਮਿਲਦਾ ਹੈ ਔਰ ਆ ਮੈਨੂੰ ਯਾਦ ਆ ਕਿ ਪਿਛਲੀ ਵਾਰ ਜਦੋਂ ਪਿਛਲੇ ਤੋਂ ਪਿਛਲੇ ਸਾਲ ਦੀ ਗਵਰਨਮੈਂਟ ਦੀ ਗੱਲ ਆ ਆਪਣੀ ਜਦੋਂ ਕਾਂਗਰਸ ਦੀ ਸਰਕਾਰ ਸੀ ਤਰੰਦਾਵਾ ਸਾਹਿਬ ਮੰਤਰੀ ਸਨ ਤੇ ਉਦੋਂ ਰੰਦਾਵਾ ਸਾਹਿਬ ਨੂੰ ਮੈਂ ਰੰਦਾਵਾ ਸਾਹਿਬ ਨੂੰ ਉਦੋਂ ਵੀ ਇਨਵਾਈਟ ਕੀਤਾ ਸੀ ਤੇ ਉਦੋਂ ਰੰਦਾਵਾ ਸਾਹਿਬ ਨੇ ਪੈਦਲ ਨਾਲ ਯਾਤਰਾ ਕੀਤੀ ਸੀ ਸ਼ਹਿਰ ਦੇ ਵਿੱਚ ਜੀ ਅੱਜ ਵੀ ਉਹਨਾਂ ਦਾ ਪੂਰਾ ਮੂਡ ਸੀਗਾ ਵੀ 1 ਘੰਟਾ ਡੇਢ ਘੰਟਾ ਮੈਂ ਪੈਦਲ ਚੱਲਣਾ ਨਾਲ ਤੇ ਟਾਈਮ ਮੈਨੂੰ 4 ਵਜੇ ਦਾ ਦਿੱਤਾ ਗਿਆ ਸੀਗਾ ਤੇ ਪੌਣੇ 4 ਰੰਦਾਵਾ ਸਾਹਿਬ ਆ ਗਏ ਤੇ ਪਰ ਯਾਤਰਾ ਥੋੜਾ ਲੇਟ ਹੋ ਗਈ ਤੇ ਇਸ ਕਰਕੇ ਰੰਧਾਵਾ ਸਾਹਿਬ ਫਿਰ ਮੰਦਰ ਨਤਮਸਤਕ ਹੋ ਕੇ ਸੰਗਤਾਂ ਦੇ ਦਰਸ਼ਨ ਕਰਕੇ ਤੇ ਆਪਣੀ ਹਾਜ਼ਰੀ ਜਿਹੜੀ ਦਰਜ ਕਰਕੇ ਗਏ ਆ ਅਗਲੀ ਵਾਰ ਉਹ ਨਾਲ ਵੀ ਚੱਲਣਗੇ ਸੋ ਉਹਨਾਂ ਨੂੰ ਉਸੇ ਟਾਈਮ ਹਿਸਾਬ ਨਾਲ ਟਾਈਮ ਦਿੱਤਾ ਜਾਊਗਾ ਸੋ ਮੈਂ ਤੇ ਇਹ ਸਮਝਦਾ ਕਿ ਮੈਂ ਮੇਰੇ ਤੇ ਬੜੀ ਕਿਰਪਾ ਦਾ ਪਰਮਾਤਮਾ ਦੀ ਕਈ ਸਾਲਾਂ ਤੋਂ ਲਗਾਤਾਰ ਨੰਗੇ ਪੈਰੀ ਚੱਲਣ ਦਾ ਮੌਕਾ ਮਿਲਦਾ ਆਪੇ ਪਰਮਾਤਮਾ ਮੈਨੂੰ ਬਲ ਬਖਸ਼ਦਾ ਚਾਹੇ ਗਰਮੀ ਹੋਵੇ ਚਾਹੇ ਸਿਆਲ ਹੋਵੇ ਚਾਹੇ ਜੋ ਮਰਜ਼ੀ ਹੋਵੇ ਪਰ ਜਿਨਾ ਚਰ ਹਿੰਮਤ ਪਰਮਾਤਮਾ ਦੇਣ ਵਾਲਾ ਉਹ ਦਿੰਦਾ ਆ ਤੇ ਚਲਦੇ ਰਹੀਦਾ ਸੋ ਸਭ ਤੋਂ ਵੱਡੀ ਗੱਲ ਆ ਕਿ ਇਹ ਜਿਹੜੇ ਧਾਰਮਿਕ ਪ੍ਰੋਗਰਾਮ ਆ ਇਹ ਸਾਨੂੰ ਇੱਕ ਕੜੀ 'ਚ ਪਰੋਂਦੇ ਨੇ ਸਭ ਧਰਮਾਂ ਤੋਂ ਉੱਪਰ ਉੱਟ ਕੇ ਇੱਕ ਉੱਚਾ ਧਰਮ ਇਨਸਾਨੀਅਤ ਉਹ ਇਨਸਾਨ ਐ ਉਸ ਵੇਲੇ ਹਰ ਧਰਮ ਦੇ ਇੱਥੇ ਇਕੱਠੇ ਨੇ ਤੇ ਇਕੱਠੇ ਹੋ ਕੇ ਅਸੀਂ ਇਹ ਯਾਤਰਾ ਸ਼ਹਿਰ ਦੀ ਪ੍ਰਕਰਮਾ ਕਰਦੇ ਆ ਤੇ ਪਰਮਾਤਮਾ ਕੀ ਉਹ ਅਰਦਾਸ ਕਰਦੇ ਆ ਕਿ ਜਿੰਨੇ ਵੀ ਪ੍ਰਬੰਧਕ ਨੇ ਇਹਨਾਂ ਨੂੰ ਪਰਮਾਤਮਾ ਉਦਮ ਬਖਸ਼ੇ ਤੇ ਇਹ ਪ੍ਰੋਗਰਾਮ ਚੱਲਦੇ ਰਹਿਣ ਦੇਖੋ ਮੈਂ ਪਹਿਲਾਂ ਹੀ ਕਿਹਾ ਕਿ ਇਹ ਉਹ ਚੀਜ਼ ਹੈ ਜਿਹੜੀ ਤੁਸੀਂ ਕੋਟ ਨਹੀਂ ਕਰ ਸਕਦੇ ਪ੍ਰਮਾਤਮਾ ਜੇ ਦੇ ਤੁਸੀਂ ਦਰਸ਼ਨ ਕਰਨ ਆਏ ਹੋ ਪ੍ਰਮਾਤਮਾ ਜੇ ਪ੍ਰਕਰਮਾ ਕਰਨ ਆਏ ਹੋ ਯੂ ਕੈਨ ਨੋਟ ਕੋਟ ਇਹ ਬਾਲੂ ਨੇ ਬਖਸ਼ਣਾ ਕਿੰਨਾ ਚਿਰ ਉਹ ਕਮਾ ਨਾਲ ਚੱਲਣ ਦਾ ਕਿੰਨਾ ਚਿਰ ਤੁਸੀਂ ਮੱਥਾ ਟੇਕਣਾ ਇਹ ਸਾਰਾ ਉਹ ਸਮਾਂ ਨਿਸ਼ਚਿਤਤਾ ਹਰ ਚੀਜ਼ ਦਾ ਸੋ ਇਹਦੇ ਵਿੱਚ ਅਸੀਂ ਕੁਝ ਵੀ ਕੋਟ ਨਹੀਂ ਕਰ ਸਕਦੇ ਸਾਬ ਉਹਦੇ ਛਤਰੀ ਥੱਲੇ ਆਸੀਂ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਇਹੀ ਕਾਂਗਾ ਕਿ ਜ਼ਿੰਦਗੀ ਬੜੀ ਛੋਟੀ ਹੈ ਇਸ ਛੋਟੀ ਜ਼ਿੰਦਗੀ ਦੇ ਵਿੱਚ ਸਾਰੇ ਆਪਣੇ ਅੰਦਰ ਜਿਹੜੀ ਇਨਸਾਨੀਅਤ ਉਹ ਜਗਾ ਕੇ ਰੱਖੀਏ ਇੱਕ ਦੂਸਰੇ ਦੇ ਨਾਲ ਪਿਆਰ ਨਾਲ ਰਹੀਏ ਪਿਆਰ ਨਾਲ ਰਹਿ ਕੇ ਜਿੱਥੇ ਕਿਸੇ ਦੀ ਮਦਦ ਕਰ ਸਕਨੇ ਆ ਮਦਦ ਕਰੀਏ ਕਿਉਂਕਿ ਪ੍ਰਮਾਤਮਾ ਜੇ ਕਿਸੇ ਦੀ ਜੇਬ 'ਚ 4 ਪੈਸੇ ਦਿੰਦਾ ਤੇ ਉਹਦਾ ਮਕਸਦ ਹੀ ਇਹ ਆ ਕਿ ਤੁਸੀਂ ਉਹਨੂੰ ਵੰਡ ਕੇ ਲੋਕਾਂ ਦੀ ਮਦਦ ਕਰੋ ਤੇ ਜੇ ਅੱਜ ਅਸੀਂ ਇੱਥੇ ਅੱਜ ਭਗਵਾਨ ਜਗਨਨਾਥ ਯਾਤਰਾ 'ਚ ਪਹੁੰਚੇ ਆ ਮੰਦਰ ਮੱਥਾ ਟੇਕ ਰਹੇ ਆ ਨਤਮਸਤਕ ਸੰਗਤਾਂ 'ਚ ਹੋ ਰਹੇ ਆ ਉਹਦੇ 'ਚ ਕੋਈ ਸਿੱਖਿਆ ਕਿ ਜੇ ਰੱਬ ਨੇ ਤੁਹਾਨੂੰ ਕਿਸੇ ਨੂੰ ਕੁਝ ਦਿੱਤਾ ਉਨੂੰ ਵੰਡ ਕੇ ਲੋਕਾਂ ਦੇ ਵਿੱਚ ਮਦਦਗਾਰ ਦੀ ਮਦਦ ਕਰੋ ਤੁਹਾਡੀ ਹਾਜ਼ਰੀ ਘਰ ਬੈਠੇ ਰਹੋ ਤਾਂ ਵੀ ਪ੍ਰਮਾਤਮਾ ਦੇ ਘਰ ਲੱਗੂਗੀ ਤੇ ਜੇ ਮੱਥਾ ਟੇਕ ਕੇ ਤੇ ਗੱਲ ਲੁੱਟਣ ਦੀ ਕਰਨੀ ਹਾਜ਼ਰੀ ਕਦੇ ਨਹੀਂ ਲੱਗਦੀ ਸੋ ਮੇਰੀ ਇਹੋ ਹੀ ਲੋਕਾਂ ਨੂੰ ਪ੍ਰਾਰਥਨਾ ਹੈ ਆਂਡ ਗਵਾਂਡ ਆਪਣੇ ਕੱਬੇ ਸੱਜੇ ਕੋਈ ਨੀਡੀ ਹੈ ਤੇ ਉਹਦੀ ਮਦਦ ਕਰਨੀ ਸਿੱਖੀਏ ਤੇ ਆਪੇ ਹੀ ਸੋਨਾ ਸਮਾਜ ਸਿਰਜਿਆ ਜਾਵੇ